ਸਾਬਕਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਤੇ ਹੋਏ ਹਮਲੇ ਦੀ। ਜੀ ਹਾਂ, ਜਿਸ ਤਰ੍ਹਾਂ ਨਾਲ ਪੈਂਸਿਲਵੇਨੀਆ ਦੇ ਵਿੱਚ ਟਰੰਪ ਦੀ ਰੈਲੀ ਹੋ ਰਹੀ ਸੀ, ਇਸ ਦੌਰਾਨ ਸੰਬੋਧਨ ਕਰ ਰਹੇ ਸਨ ਜਦੋਂ ਅਚਾਨਕ ਫਾਇਰਿੰਗ ਹੋਈ ਤੇ ਉਹਨਾਂ ਨੂੰ ਗੋਲੀ ਲੱਗੀ। ਰੈਲੀ ਦੇ ਵਿੱਚ ਡੋਨਲਡ ਟਰੰਪ ਦੇ ਸੰਬੋਧਨ ਦੌਰਾਨ ਇਹ ਗੋਲੀਬਾਰੀ ਹੋਈ। ਇਹ ਤਸਵੀਰਾਂ ਮੌਕੇ ਦੀਆਂ ਉਸ ਵੇਲੇ ਦੀਆਂ ਸਾਹਮਣੇ ਆਈਆਂ ਨੇ, ਦੇਖ ਸਕਦੇ ਹੋ, ਕਿਉਂਕਿ ਇਸ ਵੇਲੇ ਯੂਐਸ ਪ੍ਰੈਜ਼ੀਡੈਂਟ ਦੇ ਲਈ ਲਗਾਤਾਰ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਔਰ ਇਸ ਵਿਚਕਾਰ ਜਦੋਂ ਡੋਨਲਡ ਟਰੰਪ ਇੱਥੇ ਸੰਬੋਧਨ ਕਰ ਰਹੇ ਸਨ ਤਾਂ ਅਚਾਨਕ ਫਾਇਰਿੰਗ ਹੋਈ ਹੈ ਔਰ ਰੈਲੀ ਵਿੱਚ ਡੋਨਲਡ ਟਰੰਪ ਦੇ ਸੰਬੋਧਨ ਦੌਰਾਨ ਇਹ ਗੋਲੀਬਾਰੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਡੋਨਲਡ ਟਰੰਪ ਦੇ ਕੰਨ ਨੂੰ ਛੂ ਕੇ ਗੋਲੀ ਨਿਕਲ ਗਈ। ਗੋਲੀ ਲੱਗਣ ਨਾਲ ਡੋਨਲਡ ਟਰੰਪ ਜ਼ਖਮੀ ਹੋਏ ਨੇ ਤੇ ਉੱਥੇ ਹੀ ਡਿੱਗ ਗਏ। ਹਾਲਾਂਕਿ ਜਿਹੜੇ ਸੁਰੱਖਿਆ ਕਰਮੀ ਸਨ ਉਹ ਮੌਕੇ ਤੇ ਪਹੁੰਚੇ, ਲੇਕਿਨ ਜੋ ਪਿੱਛੇ ਤੁਸੀਂ ਦੇਖ ਸਕਦੇ ਹੋ ਲੋਕ ਜੋ ਉਹਨਾਂ ਦੇ ਸਮਰਥਕ ਸਨ, ਸੋ ਯਕੀਨਨ ਉਹਨਾਂ ਦੇ ਵਿੱਚ ਵੀ ਇੱਕ ਵਾਰ ਤਾਂ ਹੜਕੰਪ ਮਚ ਗਿਆ, ਡਰ ਔਰ ਸਹਿਮ ਦਾ ਮਾਹੌਲ ਵੀ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਰੈਲੀ ਦੇ ਵਿੱਚ ਮੌਜੂਦ ਇੱਕ ਮਹਿਲਾ ਦੀ ਇਸ ਹਾਦਸੇ 'ਚ ਮੌਤ ਹੋਈ ਹੈ।
A look what happened.
ਸੁਰੱਖਿਆ ਬਲਾਂ ਨੇ ਤੁਰੰਤ ਸ਼ੂਟਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੇ ਉਸ ਵੇਲੇ ਦੀਆਂ ਲਾਈਵ ਤਸਵੀਰਾਂ ਨੇ ਜਦੋਂ ਗੋਲੀਆਂ ਚੱਲੀਆਂ ਨੇ ਔਰ ਇੱਕ ਜਾਂ ਦੋ ਨਹੀਂ, ਲਗਾਤਾਰ ਕਈ ਗੋਲੀਆਂ ਵੱਜੀਆਂ ਨੇ ਜਿਸ ਦੀ ਆਵਾਜ਼ ਸੁਣਾਈ ਦਿੱਤੀ ਔਰ ਇਸ ਵਿੱਚ ਇੱਕ ਜੋ ਮਹਿਲਾ ਉੱਥੇ ਸਮਰਥਕ ਸੀ ਉਸ ਦੀ ਮੌਤ ਵੀ ਹੋ ਗਈ ਹੈ।
Let me get my shoes on.
ਔਰ ਉਸ ਵੇਲੇ ਮੌਕੇ ਤੇ ਜਿਸ ਤਰ੍ਹਾਂ ਨਾਲ ਤਮਾਮ ਲੋਕ ਮੌਜੂਦ ਸਨ, ਸੁਰੱਖਿਆ ਕਰਮੀ ਮੌਜੂਦ ਸਨ, ਡੋਨਲਡ ਟਰੰਪ ਹਾਲਾਂਕਿ ਠੀਕ ਨੇ ਕਿਉਂਕਿ ਉਹਨਾਂ ਦੇ ਕੰਨ ਨੂੰ ਛੂ ਕੇ ਇਹ ਜਿਹੜੀ ਗੋਲੀ ਨਿਕਲ ਗਈ ਹੈ, ਲੇਕਿਨ ਜ਼ਖਮੀ ਹੋਏ ਨੇ, ਖੂਨ ਨਿਕਲਦਾ ਦਿਖਾਈ ਦੇ ਰਿਹਾ ਹੈ। ਔਰ ਇਸ ਹਾਦਸੇ ਨੇ, ਇਸ ਘਟਨਾ ਨੇ ਇੱਕ ਵਾਰ ਫਿਰ ਤੋਂ ਜੋ ਗਨ ਕਲਚਰ ਹੈ ਕਿਸ ਕਦਰ ਪ੍ਰਮੁੱਖ ਹੈ ਯੂਐਸ ਦੇ ਵਿੱਚ, ਇਸ ਨੂੰ ਲੈ ਕੇ ਕਈ ਵਾਰ ਡਿਬੇਟਸ ਹੋ ਚੁੱਕੀਆਂ ਨੇ, ਲੇਕਿਨ ਇੱਥੇ ਇੱਕ ਬੜਾ ਵੱਡਾ ਇਹ ਹਮਲਾ ਹੈ ਸਾਬਕਾ ਯੂਐਸ ਪ੍ਰੈਜ਼ੀਡੈਂਟ ਡੋਨਲਡ ਟਰੰਪ ਤੇ ਜੋ ਹਮਲਾ ਹੋਇਆ।
See something that said, take a look what happened.
I got you, sir. I got you, sir.
Let me get my shoes on.
Hold that in your head. It's bloody.
So we got to move to the car.
Watch out.
ਸੋ ਇਹ ਤਸਵੀਰਾਂ ਨੇ ਕਿਉਂਕਿ ਮੀਡੀਆ ਕਰਮੀ ਮੌਜੂਦ ਸਨ ਜਦੋਂ ਡੋਨਲਡ ਟਰੰਪ ਇੱਥੇ ਸੰਬੋਧਨ ਕਰ ਰਹੇ ਸਨ ਪੈਂਸਿਲਵੇਨੀਆ ਦੇ ਵਿੱਚ ਜਦੋਂ ਹਾਦਸਾ ਵਾਪਰਿਆ, ਲੇਕਿਨ ਇੱਥੇ ਡੋਨਲਡ ਟਰੰਪ ਦੇ ਹੌਸਲੇ 'ਚ ਕੋਈ ਕਮੀ ਨਹੀਂ ਆਈ। ਭਾਵੇਂ ਉਹ ਜ਼ਖਮੀ ਨੇ, ਖੂਨ ਨਿਕਲ ਰਿਹਾ ਕਿਉਂਕਿ ਕੰਨ ਦੇ ਉੱਪਰੋਂ ਉਹਨਾਂ ਨੂੰ ਛੂ ਕੇ ਇਹ ਗੋਲੀ ਨਿਕਲ ਗਈ, ਲੇਕਿਨ ਤਾਬੜਤੋੜ ਕਈ ਗੋਲੀਆਂ ਜਿਹੜੀਆਂ ਨੇ ਕਈ ਪਾਸਿਓਂ ਚੱਲੀਆਂ ਨੇ। ਜੋ ਉਹਨਾਂ ਦੇ ਨਾਲ ਮੌਜੂਦ ਸਨ ਅਧਿਕਾਰੀ, ਉਹਨਾਂ ਨੇ ਵੀ ਇਹ ਜਿਹੜਾ ਬਿਆਨ ਦਿੱਤਾ ਹੈ। ਹਾਲਾਂਕਿ ਇਸ ਹਾਦਸੇ 'ਚ ਇੱਕ ਮਹਿਲਾ ਜਿਹੜੀ ਰੈਲੀ ਵਿੱਚ ਸੀ ਉਸ ਦੀ ਮੌਤ ਹੋ ਗਈ ਹੈ।
See something that said, take a look what happened.
ਸੋ ਯਕੀਨਨ ਦਿਲ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਨੇ, ਕਿਸ ਕਦਰ ਇੱਥੇ ਸਾਬਕਾ ਰਾਸ਼ਟਰਪਤੀ ਤੇ ਇਹ ਗੋਲੀ
I got you, sir. I got you, sir.
Let me get my shoes on.
ਚੱਲੀ ਹੈ। ਹਾਲਾਂਕਿ ਗਨੀਮਤ ਹੈ ਔਰ ਰਾਹਤ ਦੀ ਗੱਲ ਹੈ ਕਿ ਉਹ ਠੀਕ ਨੇ ਬਿਲਕੁਲ, ਜ਼ਿਆਦਾ ਨੁਕਸਾਨ ਉਹਨਾਂ ਨੂੰ ਨਹੀਂ ਪਹੁੰਚਿਆ, ਲੇਕਿਨ ਯਕੀਨਨ ਇਸ ਨੂੰ ਲੈ ਕੇ ਇੱਕ ਵਾਰ ਫਿਰ ਸਵਾਲ ਜ਼ਰੂਰ ਖੜੇ ਹੋ ਗਏ ਨੇ।
Hold that in your head. It's bloody.
ਔਰ ਕਿਉਂਕਿ ਉਸ ਵੇਲੇ ਮੀਡੀਆ ਕਰਮੀ ਵੀ ਮੌਜੂਦ ਸਨ, ਕਵਰੇਜ ਕੀਤੀ ਜਾ ਰਹੀ ਸੀ ਜਦੋਂ ਇਹ ਤਸਵੀਰਾਂ ਤਮਾਮ ਲਾਈਵ ਕੈਦ ਹੋ ਗਈਆਂ ਔਰ ਇੱਥੇ ਸਮਰਥਕ ਹੋਰ ਪੂਰੇ ਜੋਸ਼ ਦੇ ਨਾਲ ਜਿਹੜਾ ਹੈ ਉਹ ਆਪਣਾ ਜੋਸ਼ ਦਿਖਾਉਂਦੇ ਹੋਏ, ਆਪਣਾ ਸਮਰਥਨ ਡੋਨਲਡ ਟਰੰਪ ਦੇ ਲਈ ਦਿਖਾਉਂਦੇ ਹੋਏ, ਕਿਉਂਕਿ ਇਸ ਵੇਲੇ ਯੂਐਸ ਪ੍ਰੈਜ਼ੀਡੈਂਟ ਦੇ ਲਈ ਲਗਾਤਾਰ ਕੈਂਪੇਨਿੰਗ ਚੱਲ ਰਹੀ ਹੈ। ਔਰ ਜੋ ਬਾਈਡਨ, ਹਾਲਾਂਕਿ ਬਰਾਕ ਓਬਾਮਾ, ਕਮਲਾ ਹੈਰਿਸ, ਇਹਨਾਂ ਸਭ ਨੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ, ਕਿਹਾ ਕਿ ਹਿੰਸਾ ਦੀ ਕੋਈ ਥਾਂ ਅਮਰੀਕਾ ਵਿੱਚ ਨਹੀਂ ਹੈ।
See something that said, take a look what happened.
ਬਹਿਰਹਾਲ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਟਰੰਪ ਤੇ ਹਮਲੇ ਦੀ ਨਿੰਦਿਆ ਕੀਤੀ ਹੈ। ਉਹਨਾਂ ਕਿਹਾ ਕਿ ਅਮਰੀਕਾ 'ਚ ਇਸ ਤਰ੍ਹਾਂ ਦੀ ਹਿੰਸਾ ਲਈ ਕੋਈ ਥਾਂ ਨਹੀਂ ਹੈ, ਸਾਨੂੰ ਇੱਕ ਕੌਮ ਵਜੋਂ ਇਸ ਦੀ ਨਿੰਦਿਆ ਕਰਨੀ ਚਾਹੀਦੀ ਹੈ। ਜੋ ਬਾਈਡਨ ਦਾ ਬਿਆਨ ਇਸ ਹਮਲੇ ਤੋਂ ਬਾਅਦ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸਾਨੂੰ ਸਭ ਨੂੰ ਇਸ ਘਿਨੌਣੀ ਕਾਰਵਾਈ ਦੀ ਨਿਖੇਧੀ ਕਰਨੀ ਚਾਹੀਦੀ ਹੈ। ਕਮਲਾ ਹੈਰਿਸ ਨੇ ਵੀ ਇਸ ਪੂਰੀ ਘਟਨਾ ਨੂੰ ਲੈ ਕੇ ਨਿੰਦਿਆ ਕੀਤੀ ਹੈ ਤੇ ਬਿਆਨ ਉਹਨਾਂ ਦਾ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸਾਡੇ ਲੋਕਤੰਤਰ ਵਿੱਚ ਸਿਆਸੀ ਹਿੰਸਾ ਲਈ ਬਿਲਕੁਲ ਵੀ ਥਾਂ ਨਹੀਂ ਹੈ। ਬਰਾਕ ਓਬਾਮਾ ਦਾ ਵੀ ਇੱਥੇ ਜੋ ਬਿਆਨ ਸਾਹਮਣੇ ਆਇਆ। ਸੋ ਯਕੀਨਨ ਇਸ ਵੇਲੇ ਭਾਵੇਂ ਯੂਐਸ ਪ੍ਰੈਜ਼ੀਡੈਂਟ ਦੇ ਲਈ ਲਗਾਤਾਰ ਮਾਹੌਲ ਬੜਾ ਗਰਮਾਇਆ ਹੋਇਆ ਹੈ ਔਰ ਜੋ ਬਾਈਡਨ ਅਤੇ ਟਰੰਪ ਦੇ ਵਿਚਕਾਰ ਜ਼ਬਰਦਸਤ ਟੱਕਰ ਹੈ, ਲੇਕਿਨ ਇਸ ਵਿਚਕਾਰ ਜਿਸ ਤਰ੍ਹਾਂ ਦੇ ਨਾਲ ਉਹਨਾਂ ਤੇ ਇਹ ਫਾਇਰਿੰਗ ਹੋਈ ਹੈ, ਆਪਣੇ ਆਪ ਦੇ ਵਿੱਚ ਕਈ ਸਵਾਲ ਵੀ ਖੜੇ ਕਰ ਗਈ ਹੈ। ਹਾਲਾਂਕਿ ਤਮਾਮ ਆਗੂਆਂ ਨੇ ਇੱਥੇ ਇਸ ਪੂਰੀ ਘਟਨਾ ਦੀ ਨਿੰਦਿਆ ਕੀਤੀ ਹੈ ਅਤੇ ਕਿਹਾ ਕਿ ਸਾਡੇ ਲੋਕਤੰਤਰ ਵਿੱਚ ਹਿੰਸਾ ਦੀ ਕੋਈ ਥਾਂ ਨਹੀਂ ਹੈ। ਸੋ ਇੱਥੇ ਤਸਵੀਰਾਂ ਜੋ ਲਗਾਤਾਰ ਤੁਸੀਂ ਦੇਖ ਰਹੇ ਹੋ, ਜਿਸ ਵੇਲੇ ਸੰਬੋਧਨ ਕਰ ਰਹੇ ਸਨ ਡੋਨਲਡ ਟਰੰਪ, ਜਦੋਂ ਅਚਾਨਕ ਫਾਇਰਿੰਗ ਹੋਈ ਹੈ ਔਰ ਉਹਨਾਂ ਦੇ ਕੰਨ ਨੂੰ ਛੂ ਕੇ ਇਹ ਗੋਲੀ ਨਿਕਲ ਗਈ, ਲੇਕਿਨ ਉਸ ਤੋਂ ਬਾਅਦ ਵੀ ਗੋਲੀ ਵੱਜਣੀ ਬੰਦ ਨਹੀਂ ਹੋਈ, ਗੋਲੀਆਂ ਦੀ ਆਵਾਜ਼ਾਂ ਸੁਣਾਈ ਦਿੱਤੀਆਂ। ਹਾਲਾਂਕਿ ਜੋ ਜਾਣਕਾਰੀ ਮਿਲ ਰਹੀ ਹੈ ਕਿ ਜੋ ਹਮਲਾਵਰ ਹੈ, ਜਿਸਨੇ ਗੋਲੀ ਚਲਾਈ, ਉਸ ਨੂੰ ਮਾਰ ਦਿੱਤਾ ਗਿਆ, ਜੋ ਸੁਰੱਖਿਆ ਕਰਮੀ ਜੋ ਗਾਰਡਸ ਨਾਲ ਮੌਜੂਦ ਸਨ। ਹਾਲਾਂਕਿ ਡਿਟੇਲ ਹਲੇ ਨਿਕਲ ਕੇ ਆਣੀ ਬਾਕੀ ਹੈ, ਲੇਕਿਨ ਇੱਕ ਜੋ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਜੋ ਇੱਕ ਮਹਿਲਾ ਸਮਰਥਕ ਸੀ, ਉਸ ਦੀ ਮੌਤ ਹੋਈ ਹੈ। ਹਾਲਾਂਕਿ ਹੋਰ ਕਿੰਨਾ ਨੁਕਸਾਨ ਹੋਇਆ ਹੈ, ਇਸ ਦਾ ਹਲੇ ਕੁਝ ਦੇਰ 'ਚ ਪਤਾ ਚੱਲੇਗਾ। ਕੌਣ ਇਹ ਸ਼ਖਸ ਸੀ ਜਿਸਨੇ ਫਾਇਰਿੰਗ ਕੀਤੀ। ਸੋ ਇਹ ਹਲੇ ਹੁਣ ਜਦੋਂ ਉਸ ਦਾ ਪਿਛੋਕੜ ਜਾਣਿਆ ਜਾਏਗਾ, ਜਦੋਂ ਜਾਂਚ ਜਿਹੜੀ ਹੋਏਗੀ, ਉਸ ਤੋਂ ਬਾਅਦ ਕਈ ਜਿਹੜੀ ਗੱਲਾਂ ਸਾਹਮਣੇ ਆਉਣਗੀਆਂ। ਬਹਰਹਾਲ ਇਸ ਨੇ ਇੱਕ ਵਾਰ ਫਿਰ ਤਾਂ ਯੂਐਸ ਦੇ ਵਿੱਚ ਮਾਹੌਲ ਨੂੰ ਵੀ ਗਰਮਾ ਦਿੱਤਾ ਹੈ। ਉੱਥੇ ਤਮਾਮ ਆਗੂ ਜਿਹੜੇ ਨੇ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਵੀ ਨਜ਼ਰ ਆ ਰਹੇ ਨੇ।
Thoroughly briefed by all the agencies in the federal government as to the situation, based on what we know now. I have tried to get a hold of Donald. He's with his doctors. Apparently he's doing well. I plan on talking to them shortly.
ਸੋ ਜੋ ਬਾਈਡਨ ਨੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ। ਉਹਨਾਂ ਨੇ ਇੱਥੇ ਟਵੀਟ ਵੀ ਕੀਤਾ। ਜੋ ਬਾਈਡਨ ਰਾਸ਼ਟਰਪਤੀ ਅਮਰੀਕਾ ਦੇ, ਉਹਨਾਂ ਨੇ ਲਿਖਿਆ ਆਪਣੇ ਟਵੀਟ ਦੇ ਵਿੱਚ, ਮੈਨੂੰ ਪੈਂਸਿਲਵੇਨੀਆ ਦੇ ਵਿੱਚ ਡੋਨਲਡ ਟਰੰਪ ਦੀ ਰੈਲੀ ਵਿੱਚ ਗੋਲੀਬਾਰੀ ਦੀ ਸੂਚਨਾ ਮਿਲੀ ਹੈ। ਇਹ ਰਾਹਤ ਭਰੀ ਗੱਲ ਹੈ ਕਿ ਉਹ ਸੁਰੱਖਿਅਤ ਨੇ। ਅਮਰੀਕਾ ਵਿੱਚ ਇਸ ਤਰ੍ਹਾਂ ਦੀ ਹਿੰਸਾ ਲਈ ਕੋਈ ਥਾਂ ਨਹੀਂ ਹੈ। ਸਾਨੂੰ ਇੱਕ ਕੌਮ ਵਜੋਂ ਇਸ ਦੀ ਨਿੰਦਿਆ ਕਰਨੀ ਚਾਹੀਦੀ ਹੈ, ਇਹ ਰਾਸ਼ਟਰਪਤੀ ਜੋ ਬਾਈਡਨ ਨੇ ਆਪਣੇ ਬਿਆਨ ਦੇ ਵਿੱਚ ਕਿਹਾ। ਇਸ ਤੋਂ ਇਲਾਵਾ ਉਪ ਰਾਸ਼ਟਰਪਤੀ ਅਮਰੀਕਾ ਦੇ ਕਮਲਾ ਹੈਰਿਸ ਨੇ ਵੀ ਟਵੀਟ ਕੀਤਾ ਹੈ। ਉਹਨਾਂ ਲਿਖਿਆ ਕਿ ਮੈਨੂੰ ਪੈਂਸਿਲਵੇਨੀਆ ਦੇ ਵਿੱਚ ਸਾਬਕਾ ਰਾਸ਼ਟਰਪਤੀ ਟਰੰਪ ਦੇ ਸਮਾਗਮ ਵਿੱਚ ਹੋਈ ਗੋਲੀਬਾਰੀ ਬਾਰੇ ਜਾਣਕਾਰੀ ਮਿਲੀ ਹੈ। ਇਸ ਗੱਲ ਤੋਂ ਰਾਹਤ ਮਹਿਸੂਸ ਕਰਦੇ ਹਾਂ ਕਿ ਉਹ ਗੰਭੀਰ ਰੂਪ ਵਿੱਚ ਜ਼ਖਮੀ ਨਹੀਂ ਹਨ। ਇਸ ਤਰ੍ਹਾਂ ਦੀ ਹਿੰਸਾ ਦੀ ਸਾਰੇ ਦੇਸ਼ ਵਿੱਚ ਕੋਈ ਥਾਂ ਨਹੀਂ ਹੈ। ਸਾਨੂੰ ਸਾਰਿਆਂ ਨੂੰ ਇਸ ਘਿਨੌਣੀ ਕਾਰਵਾਈ ਦੀ ਨਿਖੇਧੀ ਕਰਨੀ ਚਾਹੀਦੀ ਹੈ। ਕਮਲਾ ਹੈਰਿਸ ਵੱਲੋਂ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਿਆਂ ਇਹ ਟਵੀਟ ਕੀਤਾ ਗਿਆ। ਉਧਰ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਨੇ ਵੀ ਇੱਥੇ ਇਸ ਘਟਨਾ ਦੀ ਨਿੰਦਿਆ ਕੀਤੀ ਹੈ। ਉਹਨਾਂ ਟਵੀਟ ਕੀਤਾ ਹੈ, ਸਾਡੇ ਲੋਕਤੰਤਰ ਵਿੱਚ ਸਿਆਸੀ ਹਿੰਸਾ ਲਈ ਬਿਲਕੁਲ ਵੀ ਥਾਂ ਨਹੀਂ ਹੈ। ਹਾਲਾਂਕਿ ਅਸੀਂ ਅਜੇ ਤੱਕ ਇਹ ਨਹੀਂ ਜਾਣਦੇ ਹਾਂ ਕਿ ਹੋਇਆ ਕੀ ਹੈ। ਹਾਲਾਂਕਿ ਇਹ ਰਾਹਤ ਵਾਲੀ ਗੱਲ ਹੈ ਕਿ ਸਾਬਕਾ ਰਾਸ਼ਟਰਪਤੀ ਟਰੰਪ ਗੰਭੀਰ ਰੂਪ ਵਿੱਚ ਜ਼ਖਮੀ ਨਹੀਂ ਹੋਏ ਹਨ।
ਸੋ ਇੱਥੇ ਇਸ ਘਟਨਾ ਦੀ ਪੁਰਜ਼ੋਰ ਨਿੰਦਿਆ ਜਿਹੜੀ ਹੈ ਹਰ ਪਾਸੇ ਕੀਤੀ ਜਾ ਰਹੀ ਹੈ, ਲੇਕਿਨ ਇੱਥੇ ਰਾਹਤ ਦੀ ਗੱਲ ਹੈ ਕਿ ਡੋਨਲਡ ਟਰੰਪ ਬਿਲਕੁਲ ਠੀਕ ਨੇ, ਗੰਭੀਰ ਜ਼ਖਮੀ ਨਹੀਂ ਹੋਏ ਨੇ। ਹਾਲਾਂਕਿ ਹੁਣ ਇਸ ਪੂਰੀ ਘਟਨਾ ਦੀ ਜਾਂਚ ਜਿਹੜੀ ਹੈ ਉਹ ਯਕੀਨਨ ਕੀਤੀ ਜਾ ਰਹੀ ਹੈ, ਲੇਕਿਨ ਜੋ ਹਮਲਾਵਰ ਹੈ, ਜੋ ਸ਼ੂਟਰ ਹੈ, ਉਸ ਨੂੰ ਮਾਰ ਦਿੱਤਾ ਗਿਆ, ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਬਹਰਹਾਲ ਕੀ ਕੁਝ ਨਿਕਲ ਕੇ ਹੁਣ ਅੱਗੇ ਸਾਹਮਣੇ ਆਂਦਾ ਹੈ, ਇਹ ਦੇਖਣਾ ਅਹਿਮ ਹੋਏਗਾ, ਲੇਕਿਨ ਇਹ ਜੋ ਤਸਵੀਰਾਂ ਸਾਹਮਣੇ ਆਈਆਂ ਨੇ। ਸਾਡੇ ਨਾਲ ਸਾਡੇ ਸਹਿਯੋਗੀ ਸੁਖਪਾਲ ਧਨੋਆ ਜੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸੁਖਪਾਲ ਧਨੋਆ ਜੀ, ਕੀ ਕਹੋਗੇ ਤੁਸੀਂ, ਇਹ ਜਿਹੜੀ ਪੂਰੀ ਘਟਨਾ ਵਾਪਰੀ ਹੈ ਇਸ ਵੇਲੇ, ਕਿਉਂਕਿ ਯੂਐਸ ਪ੍ਰੈਜ਼ੀਡੈਂਟਸ਼ਿਪ ਨੂੰ ਲੈ ਕੇ ਮਾਹੌਲ ਗਰਮਾਇਆ ਹੋਇਆ ਹੈ, ਲੇਕਿਨ ਇਸ ਤਰ੍ਹਾਂ ਦੇ ਨਾਲ ਗੋਲੀ ਚੱਲਣੀ ਸਾਬਕਾ ਰਾਸ਼ਟਰਪਤੀ ਤੇ ਕਈ ਸਵਾਲ ਖੜੇ ਕਰ ਗਿਆ।
ਬਿਲਕੁਲ ਰਾਧਾ, ਜਿਵੇਂ ਤੁਸੀਂ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰ ਰਹੇ ਸੀਗੇ ਕਿ ਸਾਰੇ ਹੀ ਲੀਡਰਾਂ ਵੱਲੋਂ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ, ਇਸ ਘਟਨਾ ਦੀ ਨਿੰਦਾ ਕੀਤੀ ਜਾ ਰਹੀ ਹੈ ਔਰ ਇਸ ਘਟਨਾ ਦੇ ਨਾਲ ਜਿਹੜੇ ਤੁਸੀਂ ਬਿਆਨ ਕਰ ਚੁੱਕੇ ਹੋ, ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਵੀ ਬਣ ਗਿਆ ਹੈ ਕਿ ਅਮਰੀਕਾ ਦੀਆਂ ਚੋਣਾਂ ਕਿਸ ਪਾਸੇ ਨੂੰ ਚੱਲ ਪਈਆਂ ਨੇ। ਮੈਂ ਆਪਣੇ ਦਰਸ਼ਕਾਂ ਨਾਲ ਰਾਧਾ ਜੀ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਜਿਸ ਜਗ੍ਹਾ ਦੇ ਉੱਪਰ ਇਹ ਘਟਨਾ ਵਾਪਰੀ ਆ, ਇਹ ਵਾਈਟ ਹਾਊਸ ਤੋਂ ਜੇ ਕਹੀਏ ਜਾਂ ਵਾਸ਼ਿੰਗਟਨ ਡੀਸੀ ਤੋਂ ਕੋਈ 250 ਮੀਲ ਦੀ ਦੂਰੀ ਤੇ ਆ। ਪੈਂਸਿਲਵੇਨੀਆ ਦੇ ਵਿੱਚ ਬਟਲਰ ਏਰੀਆ ਹੈ, ਬਟਲਰ ਕਾਉਂਟੀ। 2020 ਦੀਆਂ ਚੋਣਾਂ ਜਦੋਂ ਹੋਈਆਂ ਸੀਗੀਆਂ ਤੇ ਮੈਂ ਖੁਦ ਗਿਆ ਸੀਗਾ, ਪ੍ਰੈਜ਼ੀਡੈਂਟ ਟਰੰਪ ਨੇ ਉਦੋਂ ਉੱਥੇ ਰੈਲੀ ਕੀਤੀ ਸੀ ਤੇ ਆਪਣਾ ਇੱਕ ਵਾਹਦ ਚੈਨਲ ਸੀਗਾ, ਇੰਡੀਅਨ ਚੈਨਲ PTC, ਜਿਹਨੇ ਉਸ ਰੈਲੀ ਨੂੰ ਕਵਰ ਕੀਤਾ ਸੀ। ਸੋ ਮੈਂ ਉਸ ਏਰੀਏ ਤੋਂ ਵੀ ਫੈਮਿਲੀਅਰ ਹਾਂ। ਬੜਾ ਪੇਂਡੂ ਜਿਹਾ ਏਰੀਆ ਹੈ, ਬੜਾ ਦੂਰ ਉੱਥੋਂ ਦਾ ਜਿਹੜਾ ਸਭ ਤੋਂ ਇੱਕ ਫੈਮਿਲੀਅਰ ਤੇ ਫੇਮਸ ਟਾਊਨ ਆ ਪਿਟਸਬਰਗ, ਉਹਦੇ ਤੋਂ ਕੋਈ 33 ਮੀਲ ਦੀ ਦੂਰੀ ਤੇ ਇਹ ਬਟਲਰ ਕਾਉਂਟੀ ਆ ਔਰ ਉੱਥੇ ਬੜੀ ਵੱਡੀ ਸਪੋਰਟ ਹੈ ਪ੍ਰੈਜ਼ੀਡੈਂਟ ਟਰੰਪ ਦੀ। ਔਰ ਉੱਥੇ ਰੈਲੀ ਹੋ ਰਹੀ ਸੀ ਔਰ ਉਸ ਰੈਲੀ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਟਰੰਪ ਨੇ ਅਜੇ ਬੋਲਣਾ ਹੀ ਸ਼ੁਰੂ ਕੀਤਾ ਤੇ ਸਡਨਲੀ ਕੁਝ ਹੀ ਦੇਰ ਦੇ ਵਿੱਚ ਗੋਲੀਆਂ ਦੀ ਬੌਛਾੜ ਉਹਨਾਂ ਦੇ ਉੱਪਰ ਹੁੰਦੀ ਹੈ ਔਰ ਇੱਕਦਮ ਉਹ ਬੁਖਲਾ ਜਾਂਦੇ ਨੇ ਔਰ ਜਦੋਂ ਉਹਨਾਂ ਦੇ ਸੱਜੇ ਕੰਨ ਨੂੰ ਹੱਥ ਲਾ ਕੇ ਦੇਖਦੇ ਨੇ ਤਾਂ ਉਹਨਾਂ ਨੂੰ ਹੱਥ ਦੇ ਉੱਤੇ ਖੂਨ ਨਜ਼ਰ ਆਉਂਦਾ ਹੈ ਤੇ ਇੱਕਦਮ ਉਹ ਆਪਣੇ ਪੋਡੀਅਮ ਦੇ ਪਿੱਛੇ ਬੈਠ ਜਾਂਦੇ ਨੇ ਔਰ ਸੀਕ੍ਰੇਟ ਸਰਵਿਸ ਵਾਲੇ ਉਹਨਾਂ ਦੇ ਉੱਪਰ ਉਹਨਾਂ ਨੂੰ ਸ਼ੈਲਟਰ ਕਰਦੇ ਨੇ ਔਰ ਉਸ ਤੋਂ ਬਾਅਦ ਜਿਹੜੀਆਂ ਕੁਝ ਗੋਲੀਆਂ ਹੋਰ ਚੱਲਦੀਆਂ ਨੇ ਔਰ ਉਸ ਤੋਂ ਬਾਅਦ ਸੀਕ੍ਰੇਟ ਸਰਵਿਸ ਵਾਲੇ ਪ੍ਰੈਜ਼ੀਡੈਂਟ ਟਰੰਪ ਨੂੰ ਸੁਰੱਖਿਆ ਘੇਰੇ ਵਿੱਚ ਲੈ ਕੇ ਉੱਥੋਂ ਕੱਢਦੇ ਨੇ। ਪਰ ਪ੍ਰੈਜ਼ੀਡੈਂਟ ਟਰੰਪ ਉੱਠਣ ਤੋਂ ਪਹਿਲਾਂ ਆਪਣੇ ਸ਼ੂਜ਼, ਉਹ ਆਵਾਜ਼ ਆਉਂਦੀ ਹੈ ਕਿ "ਮਾਈ ਸ਼ੂਜ਼, ਮਾਈ ਸ਼ੂਜ਼", ਔਰ ਪ੍ਰੈਜ਼ੀਡੈਂਟ ਟਰੰਪ ਆਪਣੇ ਸ਼ੂਜ਼ ਪਾ ਕੇ ਉਹਨਾਂ ਨੂੰ ਉਥੋਂ ਸੀਕ੍ਰੇਟ ਸਰਵਿਸ ਵਾਲੇ ਜਦੋਂ ਉਹਨਾਂ ਦੀ ਹੀ ਗੱਡੀ ਦੇ ਵਿੱਚ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਪ੍ਰੈਜ਼ੀਡੈਂਟ ਟਰੰਪ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਨੇ, "ਫਾਈਟ, ਫਾਈਟ, ਫਾਈਟ।" ਜਿਹੜੀਆਂ ਤਸਵੀਰਾਂ ਤੁਸੀਂ ਵੀ ਦਿਖਾ ਰਹੇ ਹੋ, ਉਹਨਾਂ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਟਰੰਪ ਬੋਲਦੇ ਨੇ ਤਾਂ ਉਹ ਬੜੇ ਲੋਕਾਂ ਨੂੰ ਉਤਸ਼ਾਹ ਦੇ ਵਿੱਚ ਦੱਸਦੇ ਨੇ ਕਿ ਫਾਈਟ।
ਜੀ ਜੀ
ਸੋ ਇਹ ਘਟਨਾਵਾਂ ਜਿਹੜੀਆਂ ਨੇ, ਇਹਨਾਂ ਦੇ ਨਾਲ ਅਮਰੀਕਾ ਦੇ ਵਿੱਚ ਚੁਣਾਵੀ ਮਾਹੌਲ, ਜਿਵੇਂ ਤੁਸੀਂ ਸ਼ੁਰੂ 'ਚ ਕਿਹਾ ਹੈ ਕਿ ਗਰਮਾਇਆ ਹੋਇਆ ਹੈ, ਔਰ ਹੁਣ ਥੋੜੇ ਦਿਨਾਂ ਬਾਅਦ ਹੀ ਜਿਹੜੀ ਰਿਪਬਲਿਕਨ ਪਾਰਟੀ ਦੀ ਕਨਵੈਨਸ਼ਨ ਹੈ, ਜਿਹੜੀ ਮਿਲਵਾਕੀ ਵਿਸਕੌਨਸਨ ਦੇ ਵਿੱਚ ਸੋਮਵਾਰ ਨੂੰ ਸ਼ੁਰੂ ਹੋਣ ਜਾ ਰਹੀ ਹੈ, ਉਹਦੇ ਨਾਲ ਵੀ ਲੋਕਾਂ ਦੇ ਵਿੱਚ ਦੇਖਣਾ ਹੈ ਕਿ ਉੱਥੇ ਕਨਵੈਨਸ਼ਨ ਦੇ ਵਿੱਚ ਜਿੱਥੇ ਪ੍ਰੈਜ਼ੀਡੈਂਟ ਨੂੰ ਆਫੀਸ਼ੀਅਲੀ ਉਹਨਾਂ ਨੇ ਅਨਾਉਂਸ ਕਰਨਾ ਹੈ ਪ੍ਰੈਜ਼ੀਡੈਂਟ ਦਾ ਕੈਂਡੀਡੇਟ ਆਪਣੀ ਪਾਰਟੀ ਵੱਲੋਂ, ਉੱਥੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦੇ ਰਿਐਕਸ਼ਨ ਆਉਂਦੇ ਨੇ।
ਜੀ ਹੂੰ ਜੀ
ਜੀ
ਬਿਲਕੁਲ ਬਿਲਕੁਲ, ਲੇਕਿਨ ਇੱਥੇ ਇੱਕ ਰਾਹਤ ਦੀ ਗੱਲ ਹੈ ਕਿ ਡੋਨਲਡ ਟਰੰਪ ਜਿਹੜੇ ਨੇ, ਜ਼ਿਆਦਾ ਉਹਨਾਂ ਨੂੰ ਨੁਕਸਾਨ ਨਹੀਂ ਪਹੁੰਚਿਆ। ਲੇਕਿਨ ਇਸ ਤੋਂ ਇਲਾਵਾ ਜੋ ਜਾਣਕਾਰੀ ਤੁਹਾਨੂੰ ਅੱਜ ਮਿਲ ਰਹੀ ਹੈ ਕਿ ਜੋ ਸ਼ੂਟਰ ਹੈ ਉਹ ਉਸ ਨੂੰ ਮਾਰ ਦਿੱਤਾ ਗਿਆ। ਕਿਆ ਇੱਕ ਸ਼ੂਟਰ ਸੀ ਜਾਂ ਹੋਰ ਸਨ? ਕਿਉਂਕਿ ਜੋ ਅਸੀਂ ਵੀਡੀਓ ਦੇਖ ਪਾ ਰਹੇ ਹਾਂ, ਉਸ ਵਿੱਚ ਤਾਬੜਤੋੜ ਫਾਇਰਿੰਗ ਦੀ ਜਿਹੜੀ ਆਵਾਜ਼ ਉਹ ਜ਼ਰੂਰ ਸੁਣਾਈ ਦੇ ਰਹੀ ਹੈ।
ਬਿਲਕੁਲ ਰਾਧਾ, ਜਿਹੜੀ ਇੱਕ ਹੋਰ ਤੁਸੀਂ ਬੜਾ ਅੱਛਾ ਧਿਆਨ ਦਵਾਤਾ ਮੇਰਾ ਵੀ ਇਸ ਕੁਐਸਚਨ ਵੱਲ, ਜਿਹੜਾ ਸ਼ੂਟਰ ਆ ਉਹ ਇੱਕ ਆ ਜਿਹੜਾ ਹੁਣ ਤੱਕ ਦੱਸਿਆ ਗਿਆ ਹੈ, ਔਰ ਸ਼ੂਟਰ ਨੂੰ ਮਾਰ ਦਿੱਤਾ ਗਿਆ ਹੈ, ਔਰ ਸ਼ੂਟਰ ਵੱਲੋਂ ਚਲਾਈਆਂ ਹੋਈਆਂ ਗੋਲੀਆਂ ਦੇ ਨਾਲ ਇੱਕ ਰੈਲੀ ਦੇ ਵਿੱਚ ਜਿਹੜਾ ਦਰਸ਼ਕ ਦੀ ਮੌਤ ਹੋ ਗਈ ਹੈ, ਦੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ।
ਜੀ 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 ਜੀ।
ਔਰ ਸਭ ਤੋਂ ਵੱਡੀ ਗੱਲ ਜਿਹੜੀ ਅਸੀਂ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗੇ ਕਿ ਸਾਬਕਾ ਰਾਸ਼ਟਰਪਤੀ ਦੀ ਇਸ ਰੈਲੀ ਲਈ ਜਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਹੋਣੇ ਚਾਹੀਦੇ ਨੇ ਜਾਂ ਜਿਸ ਤਰ੍ਹਾਂ ਦਾ ਰੈਪੂਟੇਸ਼ਨ ਹੈ ਅਮਰੀਕਾ ਦੀ ਸੀਕ੍ਰੇਟ ਸਰਵਿਸ ਦਾ, ਉਹਦੇ ਉੱਪਰ ਵੀ ਬੜੇ ਸਵਾਲ ਖੜੇ ਹੋ ਗਏ ਨੇ।
ਹੂੰ ਹੂੰ
ਉਹਦਾ ਕਾਰਨ ਇਹ ਹੈ ਕਿ ਜਿਹੜੀਆਂ ਤਸਵੀਰਾਂ ਦੇ ਵਿੱਚ ਲੋਕਾਂ ਨੇ ਦੇਖਿਆ ਕਿ ਸੀਕ੍ਰੇਟ ਸਰਵਿਸ ਗੋਲੀ ਚੱਲਣ ਤੋਂ ਬਾਅਦ ਦੋ ਲੋਕ ਸੀਕ੍ਰੇਟ ਸਰਵਿਸ ਤੇ ਇੱਕਦਮ ਪ੍ਰੈਜ਼ੀਡੈਂਟ ਜਦੋਂ ਪੋਡੀਅਮ ਦੇ ਪਿੱਛੇ ਛੁਪਦੇ ਨੇ ਤਾਂ ਇੱਕਦਮ ਦੋ ਜਿਹੜੇ ਸੀਕ੍ਰੇਟ ਸਰਵਿਸ ਦੇ ਏਜੰਟ ਨੇ ਉਹਨਾਂ ਦੇ ਉੱਪਰ ਆ ਕੇ ਡਿੱਗਦੇ ਨੇ, ਔਰ ਦੂਜੇ ਲੋਕ ਆ ਕੇ ਉਹਨਾਂ ਨੂੰ ਇੱਕ ਜਿਹੜੀ ਉਹਨਾਂ ਦੀ ਟ੍ਰੇਨਿੰਗ ਆ ਉਹਦੇ ਵਿੱਚ ਉਹਨਾਂ ਨੂੰ ਫੁੱਲੀ ਘੇਰੇ ਦੇ ਵਿੱਚ ਲੈ ਲੈਂਦੇ ਨੇ।
ਜੀ ਹੂੰ ਹੂੰ
ਪਰ ਜਿਹੜਾ ਤੁਸੀਂ ਸਵਾਲ ਪੁੱਛਿਆ ਹੈ ਕਿ ਜਿਸ ਰੈਲੀ ਦੇ ਵਿੱਚ ਇਹ ਘਟਨਾ ਵਾਪਰੀ ਆ, ਜਿੱਥੇ ਐਂਟਰੀ ਪੁਆਇੰਟ ਸੀ ਲੋਕਾਂ ਦਾ, ਜਿਸ ਰੈਲੀ ਦੇ ਵਿੱਚ ਜਾਣਾ ਸੀ, ਉਹਦੇ ਨਾਲ ਹੀ ਇੱਕ ਬਿਲਡਿੰਗ ਹੈ, ਔਰ ਸ਼ੂਟਰ ਜਿਹੜਾ ਹੈ ਉਹ ਬਿਲਡਿੰਗ ਦੇ ਉੱਪਰ ਮੌਜੂਦ ਸੀ, ਔਰ ਬਿਲਡਿੰਗ ਦੇ ਦੁਆਲੇ ਕੋਈ ਉਹਦੀ ਛੱਤ ਦੇ ਉੱਤੇ ਕੰਧ ਨਹੀਂ ਕੀਤੀ।
ਜੀ ਜੀ
ਤੁਸੀਂ ਸਾਫ਼ ਦੇਖ ਸਕਦੇ ਹੋ ਜਿਹੜੀਆਂ ਪਿਕਚਰਸ ਅਸੀਂ ਇੱਥੇ ਦੇਖ ਰਹੇ ਹਾਂ, ਉਹਨਾਂ ਦੇ ਵਿੱਚ ਜਦੋਂ ਸ਼ੂਟਰ ਨੂੰ ਸੀਕ੍ਰੇਟ ਸਰਵਿਸ ਨੇ ਮਾਰ ਦਿੱਤਾ ਹੈ ਤਾਂ ਉਹਦੀ ਲਾਸ਼ ਛੱਤ ਦੇ ਉੱਪਰ ਨਜ਼ਰ ਆ ਰਹੀ ਹੈ, ਔਰ ਲੋਕਾਂ ਨੇ ਸ਼ੂਟਰ ਨੂੰ ਛੱਤ ਦੇ ਉੱਪਰ ਦੇਖਿਆ ਵੀ, ਪਰ ਸੀਕ੍ਰੇਟ ਸਰਵਿਸ ਵਾਲੇ ਇਹਨੂੰ ਕਿਉਂ ਨਹੀਂ ਵੇਖ ਸਕੇ?
ਜੀ ਹੂੰ ਹੂੰ
ਇਹ ਹੁਣ ਇੱਕ ਵੱਡਾ ਸਵਾਲ ਅਮਰੀਕਾ ਦੇ ਵਿੱਚ ਲੋਕਾਂ ਵੱਲੋਂ ਇੱਥੋਂ ਦੀਆਂ ਸੁਰੱਖਿਆ ਏਜੰਸੀਆਂ ਦੀ ਜਿਹੜੀ ਕਾਬਲੀਅਤ ਆ, ਉਹਦੇ ਬਾਰੇ ਵੀ ਉਠਾਇਆ ਜਾ ਰਿਹਾ ਹੈ।
ਬਿਲਕੁਲ ਧਨੋਆ ਜੀ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਦੇਖਦੇ ਰਹੇ ਹਾਂ ਕਿ ਮਾਸ ਸ਼ੂਟਿੰਗਸ ਦੀ ਘਟਨਾਵਾਂ ਵਾਪਰਦੀਆਂ ਨੇ, ਗਨ ਕਲਚਰ ਦੀ ਹਮੇਸ਼ਾ ਉਦੋਂ ਗੱਲ ਵੀ ਜਿਹੜੀ ਹੈ ਚੁੱਕੀ ਜਾਂਦੀ ਹੈ, ਡਿਬੇਟਸ ਵੀ ਹੁੰਦੀਆਂ ਨੇ, ਲੇਕਿਨ ਇੱਥੇ ਇੱਕ ਸਾਬਕਾ ਰਾਸ਼ਟਰਪਤੀ, ਯੂਐਸ ਦੇ ਸਭ ਤੋਂ ਪਾਵਰਫੁਲ ਜਿਹੜਾ ਹੈ ਦੇਸ਼ ਹੈ ਪੂਰੀ ਦੁਨੀਆ ਦਾ, ਉਸ ਦੇ ਸਾਬਕਾ ਰਾਸ਼ਟਰਪਤੀ ਤੇ ਇਸ ਤਰ੍ਹਾਂ ਦੇ ਨਾਲ ਹਮਲਾ ਹੋਣਾ, ਯਕੀਨਨ ਤੁਸੀਂ ਸਹੀ ਕਹਿ ਰਹੇ ਹੋ ਕਿ ਜਿਹੜੀ ਸੁਰੱਖਿਆ ਏਜੰਸੀਜ਼ ਨੇ, ਜੋ ਉਹਨਾਂ ਦੇ ਨਾਲ ਮੌਜੂਦ ਨੇ, ਕਿਤੇ ਨਾ ਕਿਤੇ ਤਾਂ ਵੱਡੀ ਕੋਤਾਹੀ, ਅਣਗਹਿਲੀ ਹੈ, ਜਿਸ ਦੀ ਕਿ ਜਾਂਚ ਯਕੀਨਨ ਹੁਣ ਹੋਵੇਗੀ ਵੀ।
ਬਿਲਕੁਲ ਰਾਧਾ, ਐਕਚੁਅਲੀ ਜੇ ਦੇਖੀਏ ਨਾ, ਅਮਰੀਕਾ ਦੇ ਵਿੱਚ ਅਜਿਹੀਆਂ ਘਟਨਾਵਾਂ, ਜਿਹੜੇ ਇੱਥੋਂ ਦੇ ਪ੍ਰੈਜ਼ੀਡੈਂਟ ਨੇ, ਜਿਹੜੇ ਸਿਟਿੰਗ ਪ੍ਰੈਜ਼ੀਡੈਂਟ ਸੀ, ਇਹ ਤਾਂ ਫਾਰਮਰ ਪ੍ਰੈਜ਼ੀਡੈਂਟ ਨੇ ਨਾ, ਸਿਟਿੰਗ ਪ੍ਰੈਜ਼ੀਡੈਂਟ ਦੇ ਉੱਪਰ ਵੀ ਅਜਿਹੀਆਂ ਜਿਹੜੇ ਅਟੈਂਪਟ ਨੇ, ਜਿਹਨੂੰ ਹੁਣ ਵੀ ਪ੍ਰੈਜ਼ੀਡੈਂਟ ਬਾਈਡਨ, ਪ੍ਰੈਜ਼ੀਡੈਂਟ ਟਰੰਪ ਦੇ ਉੱਪਰ ਜਿਹੜੀ ਇਹ ਹੋਈ ਆ, ਇਹਨੂੰ ਉਹਨਾਂ ਨੇ ਕਤਲ ਦੀ ਸਾਜ਼ਿਸ਼ ਦਾ ਨਾਂ ਦਿੱਤਾ ਹੈ, ਅਟੈਂਪਟ ਟੂ ਅਸੈਸੀਨੇਸ਼ਨ। ਔਰ ਅਜਿਹੀਆਂ 18 ਅਮਰੀਕਾ ਦੀ ਹਿਸਟਰੀ ਦੇ ਵਿੱਚ ਹੁਣ ਤੱਕ 46 ਪ੍ਰੈਜ਼ੀਡੈਂਟ ਦੇ ਵਿੱਚੋਂ, ਸਿਟਿੰਗ ਪ੍ਰੈਜ਼ੀਡੈਂਟ ਦੇ ਵਿੱਚ 18 ਦੇ ਉੱਪਰ ਅਜਿਹੇ ਹਮਲੇ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ 4 ਪ੍ਰੈਜ਼ੀਡੈਂਟ ਮਾਰੇ ਵੀ ਗਏ ਸਨ।
ਹੂੰ ਹੂੰ
ਸੋ ਇਹ ਅਮਰੀਕਾ ਦੀ ਹਿਸਟਰੀ ਦੇ ਵਿੱਚ ਇੱਥੋਂ ਦੇ ਲੋਕਾਂ ਵੱਲੋਂ ਆਪਣਾ ਰਿਐਕਸ਼ਨ ਕਰਨਾ, ਆਪਣੀ ਜਾਨ ਦੀ ਪਰਵਾਹ, ਜਿਹਨੂੰ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਇਹ ਸੁਸਾਈਡਲ ਅਟੈਂਪਟ ਹੁੰਦਾ ਆ ਕਿ ਇੰਨੇ ਵੱਡੇ ਸੀਕ੍ਰੇਟ ਸਰਵਿਸ ਤੇ ਸੁਰੱਖਿਆ ਘੇਰੇ ਦੇ ਵਿੱਚ ਅਜਿਹੀ ਘਟਨਾ ਨੂੰ ਅੰਜਾਮ ਦੇਣਾ।
ਜੀ
ਸੋ ਇਹ ਨਿਰਸੰਦੇਹ ਕੁਝ ਵੀ ਹੋਵੇ, ਭਾਵੇਂ ਬਹੁਤ ਸਾਰਾ ਇਤਿਹਾਸ ਆ ਕਿ 18 ਪ੍ਰੈਜ਼ੀਡੈਂਟ ਦੇ ਉੱਪਰ ਕਤਲ ਦੀ ਜਿਹੜੀ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਦੇ ਵਿੱਚੋਂ 4 ਮਾਰੇ ਗਏ, ਪਰ ਇਸ ਵੇਲੇ ਇਹ ਘਟਨਾ ਨੇ ਅਮਰੀਕਾ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ ਨੇ। ਅੱਗੇ ਕੀ ਹੋਵੇਗਾ, ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਦੀ ਆਪਣੀ ਹਿਸਟਰੀ ਇਸ ਤਰ੍ਹਾਂ ਦੀ ਰਹੀ ਹੈ ਕਿ ਜਿਹੜਾ 6 ਜਨਵਰੀ ਦੀ ਘਟਨਾ ਦੇ ਵਿੱਚ ਉਹਨਾਂ ਤੇ ਕਈ ਕੇਸ ਚੱਲਦੇ ਨੇ, ਉਹਨਾਂ ਦੇ ਕਹਿਣ ਦੇ ਉੱਤੇ ਕਈ ਇਸ ਤਰ੍ਹਾਂ ਦੀਆਂ ਹੁਣ ਗੱਲਾਂ ਪਲਾਨ 2025 ਨਿਕਲ ਕੇ ਜਿਹੜਾ ਸਾਹਮਣੇ ਆ ਰਿਹਾ, ਜਿਹਦੇ ਤੋਂ ਭਾਵੇਂ ਪ੍ਰੈਜ਼ੀਡੈਂਟ ਟਰੰਪ ਆਪਣੇ ਆਪ ਨੂੰ ਪਾਸੇ ਕਰਦੇ ਨੇ, ਪਰ ਫਿਰ ਵੀ ਪ੍ਰੈਜ਼ੀਡੈਂਟ ਟਰੰਪ ਦੀ ਜਦੋਂ ਗੱਲ ਹੁੰਦੀ ਹੈ ਤੇ ਉਹਨਾਂ ਦੇ ਨਾਲ ਇੱਕ ਐਡਾ ਵੱਡਾ ਅਮਰੀਕਾ ਦੇ ਵਿੱਚ ਗਰੁੱਪ ਜਾਂ ਲੋਕ ਜੁੜੇ ਹੋਏ ਨਜ਼ਰ ਆਉਂਦੇ ਨੇ, ਜਿਹੜੇ ਕੁਝ ਵੀ ਕਰਨ ਨੂੰ ਤਿਆਰ ਰਹਿੰਦੇ ਨੇ।
ਜੀ ਬਿਲਕੁਲ। ਹੂੰ ਹੂੰ ਹੂੰ
ਹੁਣ ਜਦੋਂ ਪ੍ਰੈਜ਼ੀਡੈਂਟ ਟਰੰਪ ਦੇ ਉੱਪਰ ਆਪ ਇਹ ਅਜਿਹਾ ਹਮਲਾ ਹੋਵੇਗਾ, ਇਹਦਾ ਰਿਐਕਸ਼ਨ ਕੀ ਹੋਣਾ ਹੈ, ਇਹਦੇ ਨਾਲ ਲੋਕਾਂ ਦੇ ਵਿੱਚ ਇੱਕ ਡਰ ਤੇ ਸਹਿਮ ਦਾ ਮਾਹੌਲ ਜ਼ਰੂਰ ਪੈਦਾ ਹੋ ਰਿਹਾ ਹੈ।
ਬਿਲਕੁਲ, ਕਿਉਂਕਿ ਬੜਾ ਅਹਿਮ ਹੋਏਗਾ ਇਹ ਜਾਣਨਾ ਕਿ ਜੋ ਸ਼ੂਟਰ ਹੈ ਉਸ ਦਾ ਕੀ ਪਿਛੋਕੜ ਰਿਹਾ ਹੈ ਔਰ ਕੀ ਮਨਸ਼ਾ ਸੀ ਉਸ ਦੀ। ਜਿਸ ਤਰ੍ਹਾਂ ਦੇ ਨਾਲ ਕਿਹਾ ਕਿ ਇਹ ਸੁਸਾਈਡਲ ਅਟੈਂਪਟ ਹੀ ਹੁੰਦਾ ਹੈ, ਕਿਉਂਕਿ ਪਤਾ ਹੈ ਕਿ ਇੱਥੇ ਜੇ ਉਹ ਪਹੁੰਚੇ ਨੇ ਇੰਨੇ ਸੁਰੱਖਿਆ ਘੇਰੇ ਵਿੱਚ ਹਮਲਾ ਕਰਨ ਲਈ ਤੇ ਬਹੁਤ ਮੁਸ਼ਕਿਲ ਹੈ ਕਿ ਉੱਥੋਂ ਬਚ ਕੇ ਨਿਕਲ ਪਾਣਾ, ਲੇਕਿਨ ਕੀ ਪਿਛੋਕੜ ਉਸ ਸ਼ਖਸ ਦਾ ਰਿਹਾ ਹੈ, ਇਹ ਵੀ ਪਤਾ ਲਗਾਉਣਾ ਬੜਾ ਅਹਿਮ ਹੋ ਜਾਏਗਾ।
ਐਬਸੋਲੂਟਲੀ, ਤੁਸੀਂ ਠੀਕ ਕਹਿ ਰਹੇ ਹੋ। ਮੈਂ ਤੁਹਾਨੂੰ ਰਿਪੋਰਟ ਕਰਨ ਤੋਂ ਪਹਿਲਾਂ ਸਾਰੇ ਪਾਸੇ ਹੀ ਇਸ ਚੀਜ਼ ਦੀ ਦੇਖ ਰਿਹਾ ਸੀਗਾ, ਪਰ ਅਜੇ ਤੱਕ ਨਾ ਤਾਂ ਸੀਕ੍ਰੇਟ ਸਰਵਿਸ ਵੱਲੋਂ ਹੀ, ਨਾ ਬਟਲਰ ਕਾਉਂਟੀ, ਹਾਲਾਂਕਿ ਬਟਲਰ ਕਾਉਂਟੀ ਜਾਂ ਸਟੇਟ ਪੁਲਿਸ ਤੇ ਜਾਂ ਉਹਨਾਂ ਦੇ ਲੈਵਲ ਦੀ ਇਹ ਗੱਲ ਹੀ ਨਹੀਂ ਰਹੀ, ਕਿਉਂਕਿ ਫੈਡਰਲ ਏਜੰਸੀਆਂ ਨੇ ਟੇਕ ਓਵਰ ਕਰ ਲਿਆ ਇਹ ਸਾਰੀ ਘਟਨਾ ਨੂੰ।
ਜੀ। ਹੂੰ ਹੂੰ
ਜਿਵੇਂ ਮੈਂ ਦੱਸਿਆ ਹੈ ਕਿ ਇਹਨੂੰ ਅਟੈਂਪਟ ਆਫ ਅਸੈਸੀਨੇਸ਼ਨ ਕਿਹਾ ਗਿਆ ਹੈ ਤੇ ਇਹਨੂੰ ਫਾਰਮਰ ਪ੍ਰੈਜ਼ੀਡੈਂਟ ਦੇ ਕਤਲ ਦੀ ਸਾਜ਼ਿਸ਼ ਦੇ ਤਹਿਤ ਇਹਦੀ ਪੜਤਾਲ ਆਰੰਭ ਦਿੱਤੀ ਗਈ ਹੈ, ਪਰ ਅਜੇ ਕਾਤਲ ਦੀ, ਹਮਲਾਵਰ ਦੀ ਪਹਿਚਾਣ ਨਹੀਂ ਦੱਸੀ ਗਈ।
ਹੂੰ
ਅਜੇ ਇਹਦੇ ਬਾਰੇ ਸੀਕ੍ਰੇਟ ਸਰਵਿਸ ਤੇ ਏਜੰਸੀ ਚੁੱਪ ਨੇ। ਬਿਲਕੁਲ ਤੁਸੀਂ ਠੀਕ ਕਿਹਾ, ਜਦੋਂ ਇਹਦੇ ਬਾਰੇ ਪਤਾ ਲੱਗੂਗਾ ਕਿ ਉਹਦਾ ਮਨਸ਼ਾ ਕੀ ਸੀ, ਉਹ ਕੌਣ ਸੀ, ਤੇ ਕਈ ਤਰ੍ਹਾਂ ਦੇ ਸਵਾਲ ਤੇ ਕਈ ਤਰ੍ਹਾਂ ਦੇ ਹੋਰ ਸ਼ੰਕੇ ਪੈਦਾ ਹੋਣਗੇ।
ਹੂੰ ਬਿਲਕੁਲ, ਔਰ ਇਸ ਵਿਚਕਾਰ ਜਿਹੜਾ ਕਿਉਂਕਿ ਚੁਣਾਵੀ ਮਾਹੌਲ, ਜਿਸ ਤਰ੍ਹਾਂ ਅਸੀਂ ਲਗਾਤਾਰ ਗੱਲ ਕਰ ਹੀ ਰਹੇ ਹਾਂ, ਪਹਿਲੇ ਹੀ ਗਰਮਾਇਆ ਹੋਇਆ, ਕੀ ਤੁਸੀਂ ਮੰਨਦੇ ਹੋ, ਕਿਉਂਕਿ ਤੁਸੀਂ ਬਹੁਤ ਸਾਰੀਆਂ ਇਲੈਕਸ਼ਨਸ ਹੁਣ ਤੱਕ ਕਵਰ ਕੀਤੀਆਂ ਨੇ ਯੂਐਸ ਪ੍ਰੈਜ਼ੀਡੈਂਟ ਦੀਆਂ ਵੀ, ਲੇਕਿਨ ਇਸ ਘਟਨਾ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਕਿ ਹੋਰ ਮਾਹੌਲ ਗਰਮਾਏਗਾ ਵੀ? ਔਰ ਕਿਤੇ ਨਾ ਕਿਤੇ ਹਾਲਾਂਕਿ ਜਿਹੜੀ ਵਿਰੋਧੀ ਨੇ, ਭਾਵੇਂ ਸਾਬਕਾ ਰਾਸ਼ਟਰਪਤੀ ਜਿਹੜੇ ਬਰਾਕ ਓਬਾਮਾ ਨੇ ਜਾਂ ਜੋ ਬਾਈਡਨ, ਕਮਲਾ ਹੈਰਿਸ, ਇਹਨਾਂ ਸਭ ਨੇ ਔਰ ਹੋਰ ਲੋਕਾਂ ਨੇ ਵੀ, ਆਗੂਆਂ ਨੇ ਵੀ ਇਸ ਦੀ ਨਿਖੇਧੀ ਕੀਤੀ ਹੈ, ਲੇਕਿਨ ਕਿਤੇ ਨਾ ਕਿਤੇ ਬਰਾਕ ਓਬਾਮਾ ਦਾ ਜਿਹੜਾ ਟਵੀਟ ਹੈ, ਉਹਨਾਂ ਦਾ ਕਹਿਣਾ ਕਿ ਸਾਨੂੰ ਹਲੇ ਪਤਾ ਨਹੀਂ ਹੈ ਕਿ ਕੀ ਹੋਇਆ। ਤੁਹਾਨੂੰ ਲੱਗਦਾ ਕਿ ਉਹ ਹਲੇ ਡਾਊਟ ਆਪਣੇ ਵੱਲੋਂ ਖੜਾ ਕਰ ਰਹੇ ਨੇ ਇਸ ਟਵੀਟ ਦੇ ਜ਼ਰੀਏ?
ਬਿਲਕੁਲ, ਤੁਸੀਂ ਵਧੀਆ ਇਹ ਪੁਆਇੰਟ ਉਠਾ ਰਹੇ ਹੋ।
ਜੀ।
ਜੇ ਤੁਸੀਂ ਪ੍ਰੈਜ਼ੀਡੈਂਟ ਓਬਾਮਾ ਦਾ ਟਵੀਟ ਦੇਖੋ ਜਾਂ ਇਸ ਤੋਂ ਪਹਿਲਾਂ ਜਦੋਂ ਪ੍ਰੈਜ਼ੀਡੈਂਟ ਬਾਈਡਨ ਨੇ, ਜਿਹੜੇ ਕਿ ਡੈਲਵੇਅਰ ਦੇ ਵਿੱਚ ਨੇ ਇਸ ਵੇਲੇ ਵੀਕਐਂਡ ਦੇ ਵਿੱਚ, ਉਹਨਾਂ ਨੇ ਜਦੋਂ ਲਾਈਵ ਹੋ ਕੇ ਟੈਲੀਕਾਸਟ ਕੀਤਾ ਤੇ ਉਹਦੇ ਵਿੱਚ ਵੀ ਉਹਨਾਂ ਨੂੰ ਇਹ ਸਵਾਲ ਪੁੱਛਿਆ ਗਿਆ ਕਿ ਕੀ ਤੁਸੀਂ ਇਹਨੂੰ ਅਸੈਸੀਨੇਸ਼ਨ ਮੰਨਦੇ ਹੋ, ਤੇ ਉਹਨਾਂ ਨੇ ਕਿਹਾ ਮੈਂ ਇਹਦੇ ਬਾਰੇ ਅਜੇ ਕੁਝ ਨਹੀਂ ਕਹਿ ਸਕਦਾ।
ਹੂੰ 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 ਹੂੰ
ਸੋ ਇਹ ਜਿਹੜੀਆਂ ਥੋੜ੍ਹੀਆਂ ਜਿਹੀਆਂ ਗੋਲਮੋਲ ਸਟੇਟਮੈਂਟ ਨੇ, ਇਹਨਾਂ ਦੇ ਨਾਲ ਵੀ ਕੁਝ ਸਵਾਲ ਪੈਦਾ ਹੋ ਰਹੇ ਨੇ। ਨੰਬਰ 2, ਜਿਹੜੀ ਤੁਸੀਂ ਦੂਜੀ ਗੱਲ ਪੁੱਛੀ ਹੈ ਕਿ ਜਿਸ ਤਰ੍ਹਾਂ ਦਾ ਮਾਹੌਲ ਗਰਮਾਇਆ ਹੋਇਆ, ਬਿਲਕੁਲ ਠੀਕ ਹੈ, ਕਿਉਂਕਿ ਇੱਕ ਪਾਸੇ ਤਾਂ ਜਿਹੜੇ ਮੌਜੂਦਾ ਕੈਂਡੀਡੇਟ ਨੇ, ਜਿਹੜੇ ਆਪਣੇ ਆਪ ਨੂੰ ਰਿਪੀਟ ਕਰਨਾ ਚਾਹੁੰਦੇ ਨੇ, ਪ੍ਰੈਜ਼ੀਡੈਂਟ ਬਾਈਡਨ, ਉਹਨਾਂ ਦੀ ਸਿਹਤ ਤੇ ਉਹਨਾਂ ਦੀ ਉਮਰ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉਠਾਏ ਜਾ ਰਹੇ ਨੇ, ਔਰ ਦੂਜੇ ਪਾਸੇ ਪ੍ਰੈਜ਼ੀਡੈਂਟ ਜਿਹੜੇ ਸਾਬਕਾ ਰਾਸ਼ਟਰਪਤੀ ਨੇ ਟਰੰਪ, ਉਹਨਾਂ ਦੇ ਉੱਪਰ ਕਈ ਕੇਸ ਆਲਰੇਡੀ ਚੱਲ ਰਹੇ ਨੇ।
ਜੀ। ਹੂੰ ਜੀ ਜੀ।
ਪਰ ਜਿਹੜਾ ਇਸ ਵੇਲੇ ਚਰਚਾ ਹੈ ਉਹਨਾਂ ਦੇ ਵਿੱਚ ਹੈ ਕਿ President Trump is very strong candidate.
ਹੂੰ
ਸੋ ਇਸ ਲਿਹਾਜ਼ ਦੇ ਨਾਲ ਆਉਂਦੇ ਦਿਨਾਂ ਦੇ ਵਿੱਚ ਮਾਹੌਲ ਹੋਰ ਜ਼ਿਆਦਾ ਗਰਮਾਏਗਾ ਔਰ ਇਹਦੇ ਵਿੱਚ ਦੇਖਣਾ ਹੋਵੇਗਾ ਕਿ ਹੁਣ ਪ੍ਰੈਜ਼ੀਡੈਂਟ ਬਾਈਡਨ ਜਾਂ ਉਹਨਾਂ ਦੀ ਪਾਰਟੀ ਇਸ ਸਾਰੇ ਮਸਲੇ ਨੂੰ ਕਿਵੇਂ ਹੈਂਡਲ ਕਰਦੀ ਹੈ।
ਜੀ। ਜੀ ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸੁਖਪਾਲ ਜੀ ਸਾਡੇ ਨਾਲ ਗੱਲ ਕਰਨ ਲਈ ਔਰ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਯਕੀਨਨ ਹਾਲੇ ਹੁਣ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਜਿਹੜਾ ਇਹ ਹਮਲਾਵਰ ਸੀ ਉਸ ਦਾ ਕੀ ਪਿਛੋਕੜ ਸੀ, ਕਿਉਂ ਇੱਥੇ ਪਹੁੰਚਿਆ, ਇਸ ਤਰ੍ਹਾਂ ਨਾਲ ਹਮਲਾ ਕੀਤਾ। ਹਾਲਾਂਕਿ ਜੋ ਹੁਣ ਤੱਕ ਦੀ ਜਾਣਕਾਰੀ ਸੁਖਪਾਲ ਧਨੋਆ ਸਾਡੇ ਸਹਿਯੋਗੀ ਨੇ ਦਿੱਤੀ ਹੈ ਕਿ ਡੋਨਲਡ ਟਰੰਪ ਠੀਕ ਨੇ, ਉਹਨਾਂ ਦੇ ਕੰਨ ਨੂੰ ਛੂ ਕੇ ਗੋਲੀ ਨਿਕਲ ਗਈ ਹੈ, ਲੇਕਿਨ ਇੱਕ ਜਿਹੜੀ ਮਹਿਲਾ ਹੈ ਜੋ ਉੱਥੇ ਰੈਲੀ ਵਿੱਚ ਮੌਜੂਦ ਸੀ ਉਸ ਦੀ ਮੌਤ ਹੋ ਗਈ, ਦੋ ਗੰਭੀਰ ਜ਼ਖਮੀ ਨੇ ਔਰ ਜੋ ਹਮਲਾਵਰ ਹੈ ਉਸ ਨੂੰ ਵੀ ਮਾਰ ਮੁਕਾਇਆ ਗਿਆ ਹੈ। ਹਲੇ ਅੱਗੇ ਜਿਹੜੀ ਹੈ ਇਸ ਪੂਰੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਬਹਰਹਾਲ ਦੁਨੀਆ ਭਰ ਦੇ ਆਗੂਆਂ ਵੱਲੋਂ ਇਸ ਪੂਰੀ ਘਟਨਾ ਦੀ ਨਿਖੇਧੀ ਕੀਤੀ ਜਾ ਰਹੀ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਇਸ ਹਮਲੇ ਨੂੰ ਲੈ ਕੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਕਿਹਾ ਕਿ ਮੇਰੇ ਦੋਸਤ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਤੇ ਹੋਏ ਹਮਲੇ ਤੋਂ ਬਹੁਤ ਚਿੰਤਿਤ ਹਾਂ। ਸੋ ਇਸ ਘਟਨਾ ਦੀ ਹਰ ਪਾਸੇ ਨਿਖੇਧੀ ਵੀ ਹੋ ਰਹੀ ਹੈ, ਚਿੰਤਾ ਜਿਹੜੇ ਆਗੂ ਜ਼ਾਹਿਰ ਕਰ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਆਪਣੀ ਚਿੰਤਾ ਦਾ ਪ੍ਰਗਟਾਵਾ ਕੀਤਾ। ਉਹਨਾਂ ਕਿਹਾ ਕਿ ਅਸੀਂ ਇਸ ਘਟਨਾ ਦੀ ਸਖਤ ਨਿਖੇਧੀ ਕਰਦੇ ਹਾਂ। ਰਾਜਨੀਤੀ ਅਤੇ ਲੋਕਤੰਤਰ ਵਿੱਚ ਹਿੰਸਾ ਦੀ ਕੋਈ ਥਾਂ ਨਹੀਂ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਆਪਣੇ ਬਿਆਨ ਦੇ ਵਿੱਚ ਕਿਹਾ। ਸੋ ਬਹਰਹਾਲ ਜਿਸ ਤਰ੍ਹਾਂ ਦੇ ਨਾਲ ਇੱਥੇ ਹਮਲਾ ਹੋਇਆ ਡੋਨਲਡ ਟਰੰਪ ਤੇ, ਕਿਉਂਕਿ ਇਹ ਜਿਹੜੀਆਂ ਤਸਵੀਰਾਂ ਨੇ ਉਸ ਹੁਣ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋ ਚੁੱਕੀਆਂ ਨੇ। ਸਭ ਤੋਂ ਪਾਵਰਫੁਲ ਦੇਸ਼ ਦੇ ਸਾਬਕਾ ਰਾਸ਼ਟਰਪਤੀ ਤੇ ਇਸ ਤਰ੍ਹਾਂ ਦੇ ਨਾਲ ਹਮਲਾ ਹੋਇਆ। ਸੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਬਾਬਤ ਟਵੀਟ ਵੀ ਕੀਤਾ ਹੈ। ਉਹਨਾਂ ਲਿਖਿਆ, ਮੇਰੇ ਦੋਸਤ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਤੇ ਹੋਏ ਹਮਲੇ ਤੋਂ ਬਹੁਤ ਚਿੰਤਿਤ ਹਾਂ। ਘਟਨਾ ਦੀ ਸਖਤ ਨਿਖੇਧੀ ਕਰਦਾ ਹਾਂ। ਰਾਜਨੀਤੀ ਅਤੇ ਲੋਕਤੰਤਰ ਵਿੱਚ ਹਿੰਸਾ ਦੀ ਕੋਈ ਥਾਂ ਨਹੀਂ ਹੈ। ਉਸ ਦੇ ਜਲਦੀ ਠੀਕ ਹੋਣ ਦੀ ਦੁਆ ਕਰਦਾ ਹਾਂ। ਸਾਡੀਆਂ ਪ੍ਰਾਰਥਨਾਵਾਂ ਮ੍ਰਿਤਕਾਂ ਦੇ ਪਰਿਵਾਰ, ਜ਼ਖਮੀਆਂ ਅਤੇ ਅਮਰੀਕੀ ਲੋਕਾਂ ਦੇ ਨਾਲ ਹਨ।